ਓਏ, ਕਰਨ ਔਜਲੇ ਦਾ ਗਾਣਾ ਬਹੁਤ ਘੈਂਟ ਆਇਆ ਓਏ।
ਸੁਣ ਲਿਆ।
ਬਾਹਲਾ ਸਿਰੇ ਇੱਕ ਨੰਬਰ।
ਵੀਡੀਓ ਵੀ ਆਈ ਆ।
ਸਿਰੇ ਇੱਕ ਨੰਬਰ।
ਠੀਕ ਆ, ਬੰਦਾ ਸਪੈਸ਼ਲ ਬਣਾ ਦੇਖ ਲੱਗੀ ਦੱਸਣ। ਆਹ ਤਾਂ ਦੋਸਤੋ, ਪਟਾਕੇ ਕਿਵੇਂ ਪਾਊਗਾ? ਓ ਹੋ ਹੋ, ਖਾਲੀ ਉਹ ਨਿਕਲ ਗਈ ਰੌਂਗ ਤੇਰਾ। ਹਾਂ ਚਲੋ ਦੋਸਤੋ, ਅੱਜ ਆਪਣਾ ਅਗਲਾ ਵਲੌਗ। ਅੱਜ ਆ ਲਾਸਟ ਚੌਂਕੀ, ਪੰਜ ਚੌਂਕੀਆਂ ਲੱਗੀਆਂ ਦੀ ਤੇ ਅੱਜ ਲਾਸਟ ਮੇਲਾ ਗਾ ਤੇ ਤੁਹਾਨੂੰ ਦਿਖਾਉਣਾ ਵਲੌਗ। ਸੰਗਤਾਂ ਜਾ ਰਹੀਆਂ ਨੇਗੀਆਂ ਤੇ ਆ ਰਹੀਆਂ ਨੇਗੀਆਂ। ਚਲੋ ਗਾਇਸ, ਚੱਲਦੇ ਆ ਮੰਦਰ ਤੇ ਜਾ ਕੇ ਦਿਖਾਉਣਾ ਵਲੌਗ।
ਦਾਨ ਸਰਧਾ ਅਨੁਸਾਰ ਤੁਹਾਡਾ ਵੀ 35 ਰੁਪਈਆ ਵਾਪਸ ਵੀ ਆਏਗਾ। ਮੰਦਰਾਂ ਦੀ ਸਾਈ ਦਾ ਕੰਮ ਚੱਲ ਰਿਹਾ ਕਰਤੋ ਤੋਂ ਥੋੜੇ ਤੋਂ ਥੋੜਾ ਬਾਬਾ ਬਾਤਾ ਦਾਨ ਜ਼ਰੂਰ ਦੇ ਕੇ ਜਾਓ ਜੀ। ਇਹ ਨਾ ਹੋਵੇ ਕਿਸੇ ਮੇਰੇ ਵੀਰ ਭੈਣ ਦਾ ਕੋਈ ਨੁਕਸਾਨ ਹੋ ਜਾਵੇ। ਸੋ ਦਾਨ ਸਰਧਾ ਅਨੁਸਾਰ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਬਹੁਤ ਬਹੁਤ ਮਿਹਰਬਾਨੀ। ਸੋ ਮਹਾਨ ਸ਼ਕਤੀਸ਼ਾਲੀ ਮਾਂ ਸ਼ੀਤਲਾ ਮਾਤਾ ਜੀ, ਮਹਾਨ ਸ਼ਕਤੀਸ਼ਾਲੀ ਮਾਂ ਕਾਲੀ ਮਾਤਾ ਜੀ, ਪਟਿਆਲੇ ਵਾਲੀ, ਕਲਕੱਤੇ ਵਾਲੀ ਔਰ ਜਿਹੜੀ ਹਰ ਦੀਆਂ ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੀ ਹੈ। ਸੋ ਦਾਨੀ ਸੱਜਣੋ, ਬੜੇ ਸੰਗਤ ਦੇ ਚੱਲਦੇ ਹੋਏ ਬੇਨਤੀ ਕਰਦੇ ਆ। ਸੋ ਮੈਂ ਵੀ ਸਰਪੰਚ ਸਾਹਿਬ ਨੂੰ ਇਹ ਮਾਈਕ ਤੋਂ ਆਪਣੀ ਹਾਜ਼ਰੀ ਲਗਵਾਉਣ ਦੇ ਲਈ ਸਟੇਜ ਤੇ ਬੁਲਾਇਆ, ਕਿਉਂਕਿ ਹਰ ਰੋਜ਼ ਔਰ ਸਟੇਜ ਤੇ ਕੰਮ ਕਰੀਦਾ 18-20-20 ਘੰਟੇ ਤੇ ਕੱਲ ਨੂੰ ਮਲੇਰਕੋਟਲਾ ਤੇ ਠੰਡੀ ਸੜਕ ਤੇ ਪੀਰ ਪਾਤਸ਼ਾਹ ਪੀਰ ਬਾਬਾ ਲੱਖਾਂ ਦਾ ਦਾਤਾ ਲਾਲਾ ਰਾਮ ਸਰਕਾਰ ਦੇ ਦਰਬਾਰ ਤੇ ਕੱਲ ਨੂੰ ਦਿਨ ਰਾਤ ਉੱਥੇ ਹੈ ਡਿਊਟੀ ਮੇਰੀ।
ਉਹ ਗੱਡੀ ਦੇ ਫੋਟੋ ਲਵਾਈ ਤੇਰੀ ਗੱਡੀ ਤੇ ਖੜਾ ਤਾਂ ਮਰ ਬਾਬਾ ਮਾਰੋ ਮਾਰ
ਫਿਰ ਸਾਡੇ ਦਰਬਾਰ ਕੀ ਜੈ। ਸੋ ਸਨਮਾਨ ਦਾਨੀ ਸੱਜਣੋਂ ਦਾ ਧੰਨਵਾਦ। ਕਹਿੰਦਾ ਜਿੱਥੇ ਜਿੱਥੇ ਜਾਵਾਂ ਉੱਥੇ ਤੈਨੂੰ ਹੀ ਨਿਹਾਰਾਂ ਮਾਂ, ਔਖੇ ਵੇਲੇ ਤੂੰ ਹੀ ਨਵੇਂ ਇਹ ਸਭ ਦੀਆਂ ਸਾਰਾਂ ਮਾਂ, ਸਾਥ ਸਾਡੇ ਸਹਾਰੇ ਤੂੰ ਮੇਰੇ, ਜਿੰਨਾ ਮੇਰੇ ਤੂੰ ਦਾਤੀਏ ਹੋਰ ਕੋਈ ਵੀ ਨਹੀਂ ਇੰਨਾ ਮੇਰੇ ਨੇੜੇ ਜਿੰਨਾ ਨੇੜੇ ਤੂੰ ਦਾਤੀਏ।
ਆਹੋ ਸਾਈਡ।
ਦਾਨੀ ਸੱਜਣਾਂ ਨੂੰ ਬੇਨਤੀ ਹੈ, ਆਪਣਾ 100 ਟਕੇ ਦਾਨ ਕਰਦੇ ਜਾਓ। ਇਹ 500 ਦੀ ਥੋੜੀ ਜਿਹੀ ਤਾੜੀ ਹੈ, ਬਹੁਤ ਬੜੀ ਸ਼ਕਤੀ ਹੈ। ਦਾਨ ਕੀਤਾ ਪੂਰਾ ਨੇ ਮਾਣ ਕੀਤਾ।
ਦੂਸਰੇ ਮੰਦਰ ਵਾਲਿਆਂ ਨੂੰ ਬੇਨਤੀ ਕਰਦੇ ਆ ਕਿ ਸੰਗੀਤ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਕਿਸੇ ਨੂੰ ਸੰਗਤ ਨਾਲ ਕੋਈ ਛੇੜਖਾਨੀ ਨਹੀਂ ਕਰਨੀ, ਕਿਸੇ ਨਾਲ ਕੋਈ ਧੱਕਾ ਮੁੱਕੀ ਨਹੀਂ ਕਰਨੀ। ਚੱਲਦੀ ਰਹੇ।
ਚੱਲਦੇ ਰਹੋ, ਚੱਲਦੇ ਰਹੋ। ਇੱਧਰ ਕਹਿੰਦੇ ਖੁਸ਼ੀ ਬਲੌਗਰ ਜੀ ਆ ਗਏ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਾਮਾਈ ਦੇ ਦਰਬਾਰ ਤੇ ਕਹਿੰਦੇ YouTube ਤੇ ਚੈਨਲ ਬਣਿਆ ਹੋਇਆ Khushi Kalyan RK vlog. ਕਹਿੰਦੇ ਮਹਾਮਾਈ ਦੇ ਦਰਬਾਰ ਤੇ ਪੰਜਵੀਂ ਚੌਕੀ ਨੂੰ ਕੈਪਚਰ ਕਰ ਰਹੇ ਨੇ। ਇੱਕ ਛੋਟਾ ਜਿਹਾ ਬੱਚਾ ਆਪਣੇ ਮਾਤਾ ਪਿਤਾ ਦੀ ਗੋਦੀ ਦਾ ਸ਼ਿੰਗਾਰ ਮਾਈ ਦੀ ਚੱਲ ਰਹੀ ਸੇਵਾ ਵਿੱਚ 50 ਰੁਪਏ ਦੀ ਅਰਦਾਸ ਕਰਾ ਕੇ ਨੇ। ਮਹਾਮਾਈ ਚੜ੍ਹਦੀ ਕਲਾ ਚ ਰੱਖੇ, ਆਉਣ ਵਾਲਾ
ਹਾਏ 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 ਹਾਏ
ਸਦਾ ਲਈ ਤਰੱਕੀ ਰੱਖੇ। ਜੈ ਮਾਤਾ ਦੀ।
ਹਾਏ। ਬਾਬਾ ਜੀ ਨਮਸਤੇ।
ਚੱਲਦੇ ਰਹੋ, ਚੱਲਦੇ ਰਹੋ ਜੀ, ਚੱਲਦੇ ਰਹੋ। ਨਾਲ ਤੇ ਖੋਲ ਕੇ ਬੈ ਕੇ ਜਾਣ ਦਰਬਾਰ ਦੇ ਵਿੱਚ ਮਹਾਮਾਈ ਦਾ ਸਾਂਝਾ ਸਮਾਨ।
ਔਰ ਆਪਣੇ ਝੋਲਿਆਂ ਦੀਆਂ ਜਿਹੜੀਆਂ ਗੰਢਾਂ ਨੇ ਉਹ ਖੋਲ ਕੇ ਫੇਰ ਮਾਈ ਦੇ ਦਰਬਾਰ ਤੇ ਪਹੁੰਚੋ। ਬਟੂਏ ਨੂੰ, ਕਿਉਂਕਿ ਬਟੂਏ ਦੀ ਮਾਈਆਂ ਕੋਲੇ ਜਾਂ ਰੁਮਾਲਾਂ ਇਹਨਾਂ ਦੀਆਂ ਹੁੰਦੀਆਂ ਨੇ ਜਿਹੜੀ ਤੇ ਜਿੱਪ ਲੱਗੀ ਹੁੰਦੀ ਆ, ਪਹਿਲੀ ਖੋਲ ਦਿਆ ਕਰੋ। ਔਰ ਵੱਡੇ ਨੋਟ ਨੂੰ ਹੱਥ ਪਾਇਆ ਕਰੋ, ਜਿਹੜੀਆਂ ਮਾਈਆਂ ਨੇ 70 ਸਾਲ ਤੋਂ ਟੱਪ ਗਈਆਂ। ਔਰ ਜੇ
ਔਰ ਜੀ ਕਲਿਆਣ ਜੀ, ਕਲਿਆਣ ਜੀ, ਮੇਲਾ ਓਕੇ ਆ ਫੁੱਲ। ਮਾਹੌਲ ਪੂਰਾ ਬੇਬੀ ਆ ਜੀ, ਮਾਹੌਲ ਪੂਰਾ ਬੇਬੀ।
ਜ਼ਰੂਰ ਦੇ ਕੇ ਜਾਓ।
ਆਨੇ ਭੀੜ ਵੱਧ ਗਈ ਉਹ ਬਾਬੇ,
ਇੱਕ ਛੋਟੀ ਜਿਹੀ ਬੱਚੀ ਆਪਣੇ ਮਾਤਾ ਪਿਤਾ ਦੀ ਗੋਦੀ ਦਾ ਸ਼ਿੰਗਾਰ
ਕੀ ਕਹਿਣਾਗਾ?
ਆਨੇ ਭੀੜ ਵੱਧ ਗਈ।
ਮਾਈ ਦੇ ਖਜ਼ਾਨੇ ਵਿੱਚ 52 ਰੁਪਏ ਦੀ ਅਰਦਾਸ ਕਰਾ ਕੇ ਮਹਾਮਾਈ ਨੌਕਰੀ ਦੇਣ ਦਾ ਬਲ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਮਿਹਰ ਭਰੇ ਹੱਥ ਰੱਖੇ। ਜੈ ਮਾਤਾ ਦੀ।
ਚਲੋ।
ਉਹ ਤੇਰੇ ਝੂਲਦੇ ਨੇ ਝੰਡੇ ਸੂਹੇ ਲਾਲ ਨੀ ਉੱਚਿਆਂ ਪਹਾੜਾਂ ਵਾਲੀਏ, ਓ ਮਾਂ ਸ਼ੇਰਾਂ ਵਾਲੀਏ, ਨੀ ਮਾਂ ਉੱਚਿਆਂ ਪਹਾੜਾਂ ਵਾਲੀਏ, ਤੂੰ ਭਗਤਾਂ ਦਾ ਰੱਖਦੀ ਖਿਆਲ, ਭਗਤਾਂ ਦਾ ਰੱਖਦੀ ਖਿਆਲ ਨੀ ਉੱਚਿਆਂ ਪਹਾੜਾਂ ਵਾਲੀਏ। ਤੇਰੇ ਝੂਲਦੇ ਨੇ ਝੰਡੇ ਸੂਹੇ ਲਾਲ ਨੀ ਕੱਲਰ ਕੋਟ ਮਾਈਏ ਵਾਲੀ, ਨੀ ਮਾਂ ਸੀਤਲਾ ਦੇਵੀਏ, ਨੀ ਮਾਂ ਸ਼ੇਰਾਂ ਵਾਲੀਏ, ਤੂੰ ਪੁਲੀ ਦੇ ਭਗਤਾਂ ਦਾ ਰੱਖਦੀ ਖਿਆਲ, ਭਗਤਾਂ ਦਾ ਰੱਖਦੀ ਗਿਆਲੀ ਮਾਂ ਸ਼ੇਰਾਂ ਵਾਲੀਏ, ਤੇਰੇ ਝੂਲਦੇ ਨੇ ਝੰਡੇ ਸੂਹੇ ਲਾਲ ਉੱਚਿਆਂ ਪਹਾੜਾਂ ਵਾਲੀਏ। ਜੈ ਮਾਤਾ ਦੀ।
ਚੱਲਦੇ ਰਹੋ ਜੀ, ਚੱਲਦੇ ਰਹੋ, ਦਾਨ ਜ਼ਰੂਰ ਕਰਦੇ ਰਹੋ, ਦਾਨ ਸੌਦਾ ਸਮਾਨ ਦਾ ਮਹਾ ਕਲਿਆਣ। ਜੈ ਮਾਤਾ ਦੀ, ਜੈ ਮਾਤਾ ਦੀ। ਕਦੇ ਦੂਰ ਦੁਰਾਡੇ ਤੋਂ ਸੰਗਤਾਂ ਮਹਾਮਾਈ ਦੇ ਦਰਬਾਰ ਤੇ ਪਹੁੰਚਦੀਆਂ ਨੇ ਕਦੇ।
ਓ ਹੋ ਹੋ, ਖਾਲੀ ਉਹ ਨਿਕਲ ਗਈ ਫਰਾਉਂ ਤੇਰਾ। ਆਏ ਹਾਏ, ਇਹ ਵੀ ਕਿਸਮਤ ਵਿੱਚ ਮਾੜੀ ਆ ਬਾਈ ਤੇਰੀ। ਲੈ ਲੈ ਬਾਈ, ਇਹਦਾ ਗਏ ਹੋਈ ਖਰਾਬ ਕਰ ਲਈ ਇਹਨੇ ਆਪਦੀ। ਜਦੋਂ ਅਸੀਂ ਆਏ ਮਾਡੀ ਦੂਰੋਂ ਆ ਦੇਖਦਾ ਆਇਆ ਇਹਨੂੰ, ਪਟਾਕੇ ਮਾਰਿਆ ਸੀ ਬਾਈ। ਇਹ ਦੇਖੀ, ਅੱਖ ਨਹੀਂ ਛੱਡਦੀ ਸੀ ਸਰਾ ਬਾਈ। ਐਂਡ ਗੱਲਬਾਤ ਤੇਰੀ ਵੀਡੀਓ YouTube ਤੇ ਪਾਉਂਗਾ। ਕਿੰਨੇ ਦੀ? ਕਿੰਨੇ ਦੀ? 100 ਰੁਪਏ।
ਚੱਲਦੇ ਰਹੋ ਭਗਤੋ, ਚੱਲਦੇ ਰਹੋ। ਦੂਰੋਂ ਦੂਰੋਂ ਸੰਗਤ ਆਈ ਹੈ ਮਾਤਾ ਦੇ ਦਰਬਾਰ ਤੋਂ, ਝੋਲੀ ਭਰ ਕੇ ਲੈ ਕੇ ਜਾ ਰਹੀ ਆ। ਚੱਲਦੇ ਰਹੋ ਭਗਤੋ, ਚੱਲਦੇ ਰਹੋ। ਸੋ ਦਾਨ ਸਰਦਾ ਅਨੁਸਾਰ। ਜੈ ਮਾਤਾ ਦੀ, ਜੈ ਮਾਤਾ ਦੀ। ਦਾਨ ਜੀ ਦਾਨ, ਦਾਨ ਸਰਦਾ ਅਨੁਸਾਰ ਥੋੜੇ ਥੋੜਾ ਬਹੁਤ ਨੇ ਦਾਨ ਜ਼ਰੂਰ ਦੇ ਕੇ ਜਾਣਾ ਜੀ।
ਹਾਂ, ਤਾਂ ਹੀ ਨਾ ਪੱਖੇ ਮੂਹਰੇ ਆ ਕੇ ਖੜਾ ਗਾ।
ਛੱਡ ਦਿੱਤਾ ਇੱਕ ਇੱਕ ਰੁਪਿਆ ਮਹਾਮਾਈ ਦੇ ਮੰਦਰਾਂ ਤੇ ਹੀ ਲੱਗ ਜਾਣਾ ਹੈ। ਜੈ ਮਾਤਾ ਦੀ, ਜੈ ਮਾਤਾ ਦੀ।
ਕੁਆਲਿਟੀ ਬਹੁਤ ਘੈਂਟ ਆ ਰਹੀ। ਆਓ ਹਾਂ।
ਓਏ, ਕਰਨ ਔਜਲੇ ਦਾ ਗਾਣਾ ਬਹੁਤ ਘੈਂਟ ਆਇਆ ਓਏ।
ਸੁਣ ਲਿਆ।
ਬਾਹਲਾ ਸਿਰੇ ਇੱਕ ਨੰਬਰ, ਸਿਰੇ ਇੱਕ ਨੰਬਰ।
ਵੀਡੀਓ ਵੀ ਆਈ ਆ। ਠੀਕ ਆ। ਬੰਦਾ ਸਪੈਸ਼ਲ ਬਣਾ ਦੇਖ ਲੱਗੀ ਦੱਸਣ ਆਇਆ।